ਆ ਦੱਸਿਓ ਨਾ।
ਦਿਖਾਓ, ਕਹਿੰਦੇ ਅਸੀਂ ਆਪਦਾ ਤੂੰ ਅੱਡ ਆਪਣੇ
6 ਮਿੰਟ, 6 ਮਿੰਟ ਪਹਿਲਾਂ ਕੀਤੀ ਉਹਦੇ ਉੱਤੇ।
ਕਿੰਨੇ ਵਜੇ ਟਾਈਮ ਆਪਣੇ ਕਾਲ ਆਈ ਆਪਣੇ ਕੋਲ ਵੇਖੀ?
ਅੱਗੇ ਖੜੀ ਬੋਲ ਰਹੀ ਹੈ ਜੀ।
ਗਿਆ ਖੜਾ ਬੀਚ।
ਕੈਮਰੇ ਅੱਗੇ ਆਉਣ ਤੋਂ ਕਿਉਂ ਭੱਜਦੇ ਹੋ ਜੀ? ਕੈਮਰੇ ਤੋਂ ਕਿਉਂ ਡਰਦੇ ਹੋ ਜੇ ਤੁਸੀਂ ਸੱਚੇ ਹੋ? ਜੇਕਰ ਤੁਸੀਂ ਸੱਚੇ ਹੋ, ਕੈਮਰੇ ਅੱਗੇ ਆਉਣ ਤੋਂ ਕਿਉਂ ਡਰਦੇ ਹੋ? ਜੇ ਤੂੰ ਕੈਮਰੇ ਤੋਂ ਕਿਉਂ ਆ ਡਰਦੀਆਂ ਜੇ ਸੱਚੀਆਂ? ਦੇਖ ਸਕਦੇ ਹੋ ਦੋਸਤੋ, ਪੁਲਿਸ ਪ੍ਰਸ਼ਾਸਨ ਹੈ ਜਿਹੜਾ ਪਹੁੰਚ ਚੁੱਕਿਆ ਹੈ ਮਾਨਸਾ ਸ਼ਹਿਰ ਦੇ ਵਿੱਚ। ਤਸਵੀਰਾਂ ਮਾਨਸਾ ਸ਼ਹਿਰ ਦੀਆਂ ਨੇ।
ਮੇਰੀ ਤਾਂ ਸੁਣੀ ਨਹੀਂ।
ਫੌਜੀ ਆ ਬੰਦਾ, ਰਿਟਾਇਰ ਹੋਇਆ, ਦੇਸ਼ ਦੀ ਰਾਖੀ ਕੀਤੀ ਉਹਨੇ, ਆਪਦੀ ਬਰਫ਼ 'ਚ ਕੋਈ ਪਰਵਾਹ ਨਹੀਂ ਕੀਤੀ, ਉਹ ਬੰਦੇ ਦੀ ਸੁਣਵਾਈ ਨਹੀਂ ਹੋ ਰਹੀ ਯਾਰ ਬਾਈ।
ਤੇ ਮੈਨੂੰ ਤਾਂ ਕਹਿੰਦੇ 112 ਵਾਲੇ ਕਹਿੰਦੇ ਤੂੰ ਅੱਗੇ ਥਾਣੇ ਜਾ, ਉੱਥੇ ਜਾ ਕਹਿੰਦੇ।
ਆ ਜਦੀ ਹੁਣ 112 ਵਾਲੀ ਪੁਲਿਸ ਜਦੀ ਆ ਗਈ ਉਰੇ ਆ।
ਹੁਣ ਇਹਨਾਂ ਨੂੰ ਲੇਡੀਜ਼ ਨੇ ਕਰਤਾ ਤੇ ਲੇਡੀ ਦੀ ਨਾਲ ਦੀ ਨਾਲ ਸੁਣੀ ਜਾਂਦੀ ਹੈ, ਬੰਦੇ ਦੀ ਕੋਈ ਸੁਣਵਾਈ ਨਹੀਂ।
ਕਾਨੂੰਨ ਕਿੱਥੇ ਹੈ? ਹੋ ਰਿਹਾ ਆਰਮੀ ਵਾਲੇ ਬੰਦੇ ਨਾਲ ਧੱਕਾ ਹੋ ਰਿਹਾ, ਇਹਦਾ ਮਤਲਬ ਬੰਦੇ ਭਰਤੀ ਨਾ ਹੋਣ ਫੌਜ 'ਚ।
ਕਿਉਂ ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ?
ਸਾਲ ਦੀ ਕੋਈ ਸੇਵਾ
ਉਹ ਕਹਿੰਦੇ ਹੱਕ ਸੱਚ ਤੇ ਖੜਨਾ ਚਾਹੀਦਾ। ਪੰਜਾਬ ਪੁਲਿਸ ਅੱਗੇ ਵੀ ਰਿਕਵੈਸਟ ਆ, ਜਿੱਥੇ ਗਲਤ ਆ ਨਾ ਉੱਥੇ ਤੁਸੀਂ ਆਪ ਖੜਿਆ ਕਰੋ, ਕਿਉਂਕਿ ਹੁਣ ਇਹ ਫੌਜੀ ਆ, ਹੁਣ ਇਹਦੇ ਨਾਲ ਨਜਾਇਜ਼ ਧੱਕਾ ਹੋਇਆ। ਹੁਣ ਪੁਲਿਸ ਆਣ ਕੇ ਕੰਧ ਵੀ ਕਢਾ ਸਕਦੀ ਆ। ਜੇ ਪੰਜਾਬ ਪੁਲਿਸ ਚਾਵੇ ਨਾ, ਆਪ ਆਣ ਕੇ ਜਿਹੜਾ ਗਲਤ ਕਰਦੇ ਆ ਨਾ, ਉਹਨਾਂ ਨੂੰ ਆਪ ਧਮਕੀ ਦੇ ਸਕਦੇ ਆ। ਪੁਲਿਸ ਆਣ ਕੇ ਕੰਧ ਕਢਾ ਸਕਦੀ, ਜਿਹੜਾ ਇਹਦਾ ਹਿੱਸਾ ਵਾ ਇਹਦਾ ਦਿੱਤਾ ਜਾਵੇ, ਆਪਣੇ ਹਿੱਸੇ ਦੇ ਵਿੱਚ ਉਹ ਰਵੇ ਵੀ। ਗੱਲ ਤੇ ਇੰਨੀ ਹੋਈ, ਅਸੀਂ ਬਾਹਰ ਖੜੇ ਹੋਏ।
ਮੈਂ ਤਾਂ ਬਾਈ ਪਹਿਲਾਂ
ਜਦੋਂ ਪਹਿਲਾਂ ਆਏ ਸੀ, ਪਹਿਲਾਂ ਥਾਣੇ ਗਏ ਸੀ ਫੌਜੀ ਸਾਹਿਬ?
ਥਾਣੇ ਗਏ ਆ ਜੀ ਅਸੀਂ ਪਹਿਲਾਂ।
ਅੱਛਾ।
ਅਸੀਂ ਕਾਨੂੰਨ ਤੋਂ ਬਾਹਰ ਨਹੀਂ ਜਾਂਦੇ। ਉਹਨਾਂ ਨੂੰ ਇਤਲਾਹ ਦਿੱਤੀ ਸੀ ਪਹਿਲਾਂ ਤਾਂ ਉਹ ਨਾ ਨੁੱਕਰ ਕਰਦੇ ਸੀ, ਕਹਿੰਦੇ ਅਸੀਂ ਆਉਂਦੇ ਨਹੀਂ ਹੈਗੇ, ਤੁਸੀਂ ਆਪਦੇ ਆਪ ਕਢਾ ਲਓ। ਜਦੋਂ ਪ੍ਰਸ਼ਾਸਨ ਹੈ, ਫਿਰ ਪ੍ਰਸ਼ਾਸਨ ਕਾਹਦੇ ਵਾਸਤੇ ਹੈ? ਜੇ ਕਿਸੇ ਦਾ ਨੁਕਸਾਨ ਹੋ ਗਿਆ, ਪ੍ਰਸ਼ਾਸਨ ਕਿਉਂ ਨਹੀਂ ਆਊਗਾ? ਠੀਕ ਹੈ, ਹੁਣ ਮੈਂ ਕਾਲ ਕੀਤੀ 112 ਤੇ, ਮੇਰਾ ਤਾਂ ਕਹਿੰਦੇ ਵੀ ਤੇਰੀ ਤਾਂ ਕੰਪਲੇਨ ਨਹੀਂ ਹੁੰਦੀ ਇੱਥੇ, ਤੂੰ ਤਾਂ ਥਾਣੇ ਜਾ, ਐਸਐਚਓ ਕੋਲੇ ਜਾ, ਉੱਥੇ ਤੇਰੀ ਕੰਪਲੇਨ ਹੋਊਗੀ। ਤੇ ਹੁਣ ਜਦੋਂ ਲੇਡੀਜ਼ ਨੇ 112 ਤੇ ਕਰਤੀ, ਆਹ ਦੇਖ ਲਓ ਤੁਹਾਡੇ ਸਾਹਮਣੇ ਪੁਲਿਸ ਆ ਗਈ ਮਿੰਟ 'ਚ।
ਮਿੰਟਾਂ 'ਚ ਆ ਗਈ।
ਠੀਕ ਹੈ, ਅੱਧ ਦਾ ਮਾਲਕ ਆ ਮੈਂ।
ਕਿੰਨੇ ਸਾਲ ਲਾਏ ਨੇ ਆਰਮੀ ਚ? ਕਿੰਨੇ ਸਾਲ?
17 ਸਾਲ ਕਰਕੇ ਆਇਆ ਜੀ ਮੈਂ।
17 ਸਾਲ।
ਹਾਂ, ਸਾਰਾ ਕੁਝ ਲਈ ਬੈਠੀ ਐ, ਸਿਉਣਾ ਸਾਰਾ ਕੁਝ ਲਈ ਬੈਠੀ ਐ, ਇੱਕ ਪਲਾਟ ਲਈ ਬੈਠੀ ਐ, ਅੱਧੀ ਕੋਠੀ ਨਾਂ ਤੇ ਲਈ ਬੈਠੀ ਐ। ਮੈਨੂੰ ਫੇਰ ਨਹੀਂ ਘਰੇ ਰਹਿਣ ਦਿੰਦੀ ਇਹ।
ਤੁਸੀਂ ਤਾਂ ਆਪਦਾ ਹਿੱਸਾ ਅੱਧ ਭਾਲਦੇ ਹੋ।
ਮੈਂ ਤਾਂ ਅੱਧ ਭਾਲਦਾ ਜੀ, ਮੈਂ ਆਪਦੀ ਕੰਧ ਕੱਢ ਕੇ ਅੱਧ 'ਚ ਰਹੂੰਗਾ।
ਉਹ ਡਿਮਾਂਡ ਆਈ 40 ਲੱਖ ਮੰਗਦੀ ਇਹ ਤੋਂ।
ਠੀਕ ਹੈ, 40 ਲੱਖ ਦੀ ਡਿਮਾਂਡ ਮੰਗਦੀ ਐ।
ਕਾਹਦਾ ਮੰਗਦੀ ਹੈ 40 ਕਾਹਦਾ?
40 ਲੱਖ ਦਾ ਲਈ ਬੈਠੀ ਐ, ਸਾਰੀ ਪ੍ਰਾਪਰਟੀ ਲਾ ਕੇ ਵਿੱਚ ਸੋਨਾ ਲਾ ਕੇ।
10 ਲੱਖ ਦਾ ਤਾਂ ਸੋਨਾ ਜੀ ਇਹਦਾ ਘੱਟੋ ਘੱਟ।
ਠੀਕ ਹੈ, ਲਈ ਬੈਠੀ ਐ।
ਲੈ।
ਜੇ ਤੂੰ ਕੈਮਰੇ ਤੋਂ ਕਿਉਂ ਆ ਡਰਦੀਆਂ ਜੇ ਸੱਚੀਆਂ? ਆ ਦੇਖੋ ਲੈ, ਨਾਲੇ ਦੇਖੋ ਲੁੱਕ ਕੇ ਉੱਤੋਂ।
ਆ ਦੇਖ ਲਓ ਬੋਲਦੀ ਕਿਵੇਂ, ਹੁਣ ਤੁਹਾਡੇ ਸਾਹਮਣੇ ਬੋਲਦੀ ਆ।
ਮੇਰੀ ਸੁਣਗਾ ਕੁੜੀਏ, ਜਿੰਨੀ
ਗਲਤ ਹੋ ਸਕਦਾ ਹੈ ਵੀ ਇਹਦੀ ਕੁੜੀ ਦਾ ਤੇ ਇਹਦੀ ਘਰ ਵਾਲੀ ਦਾ ਪੱਖ ਲਿਆ ਜਾਵੇ, ਪਰ ਆ ਹੁਣ ਮੇਰੀ ਨਾ ਤਾਂ ਮੈਨੂੰ ਇਹ ਪਤਾ ਮੇਰੀ ਕੁੜੀ ਕਿੱਥੇ ਹੈ, ਕਿੱਥੇ ਭੇਜੀ ਹੈ ਇਹਨੇ, ਮੈਨੂੰ ਨਹੀਂ ਪਤਾ ਅੰਦਰ ਹੈ ਜਾਂ ਕਿੱਥੇ ਹੈ।
ਪਰ ਪੱਖ ਦੇਣ ਤੋਂ ਦੋਸਤੋ ਭੱਜ ਰਹੀ ਹੈ ਉਹ।
ਫੌਜੀ ਸਾਹਿਬ, ਤੁਹਾਡੀ ਤਾਂ ਚਲੋ ਮਸਲਾ।
ਹਾਂ।
ਇਹ ਤਾਂ ਸਾਨੂੰ ਜਿਹੜੇ ਮੀਡੀਆ ਵਾਲੇ ਆਏ ਆ, ਇਹ ਤਾਂ ਸਾਨੂੰ ਵੀ ਉੱਲੂ ਬਣਾਤਾ।
ਇਹਨੂੰ ਮੂੰਹ ਪਿਆ ਹੋਇਆ ਜੀ, ਠੀਕ ਹੈ, ਇਹ ਪ੍ਰਸ਼ਾਸਨ ਨੂੰ ਵੀ ਗਲਤ ਬੋਲਦੀ ਹੈ। ਪ੍ਰਸ਼ਾਸਨ ਪਹਿਲਾਂ ਇਹਨੇ ਵਾਪਸ ਮੋੜਿਆ ਘਰੇ ਆ ਕੇ।
ਬਾਈ, ਇਹ ਵੀਡੀਓ ਨੂੰ ਇੰਨਾ ਸ਼ੇਅਰ ਕਰਿਓ।
ਦੇਖ ਸਕਦੇ ਹੋ ਵੀ ਪੱਖ ਦੇਣ ਤੋਂ ਅਸੀਂ ਸੁਖਬੀਰ ਕੌਰ ਨੂੰ, ਜੋ ਪਤਨੀ ਜਗਤਾਰ ਸਿੰਘ ਛਾਜਲੇ ਪਿੰਡ ਤੋਂ, ਅਸੀਂ ਪੱਖ ਦੇਣ ਲਈ ਕਿਹਾ, ਪੱਖ ਦੇਣ ਤੋਂ ਸਾਡੇ ਸਾਹਮਣੇ ਆਉਣ ਤੋਂ ਜਵਾਬ ਦਿੱਤਾ ਬਈ।
ਤੇ ਗੇਟ ਟੱਪ ਕੇ ਜਦੋਂ ਗਿਆ ਮੈਂ, ਇਹ ਅੰਦਰ ਸੀਗੀ। ਮੈਨੂੰ ਕਹਿੰਦੀ ਮੈਂ ਕੱਪੜੇ ਚੇਂਜ ਕਰਕੇ ਆਉਣੀ ਆ। ਮੈਂ ਕਿਹਾ ਚੱਲ ਆ ਜਾ। ਇਹਨੇ ਕੱਪੜੇ ਚੇਂਜ ਕਰਨ ਦੇ ਬਹਾਨੇ ਅੰਦਰ ਜਾ ਕੇ ਇਹਨੇ ਲੌਬੀ ਵਾਲਾ ਗੇਟ ਬੰਦ ਕਰ ਲਿਆ ਜੀ। ਮੁੜ ਕੇ ਇਹਨੇ ਗੇਟ ਖੋਲ੍ਹਿਆ ਨਹੀਂ।
ਹੁਣ ਧੱਕਾ ਹੋ ਰਿਹਾ ਤੁਹਾਡੇ ਨਾਲ?
ਹੁਣ ਧੱਕਾ ਹੋ ਰਿਹਾ ਜੀ ਬਿਲਕੁਲ, ਸ਼ਰੇਆਮ ਪੁਲਿਸ ਪੱਖ ਲੈ ਰਹੀ ਹੈ। ਹੁਣ ਤੁਸੀਂ ਦੇਖ ਸਕਦੇ ਹੋ ਵੀ ਘੰਟਾ ਡੇਢ ਘੰਟਾ ਉਹ ਇੱਥੇ ਪ੍ਰਸ਼ਾਸਨ ਖੜ ਕੇ ਮੁੜ ਗਿਆ।
ਉਹ ਇਹਨੂੰ ਨਾਲ ਨਹੀਂ ਲੈ ਕੇ ਜਾ ਸਕੇ। ਸਾਨੂੰ ਕਹਿੰਦੇ ਨੇ ਕਿ ਥਾਣੇ ਆ ਜਾਓ। ਹੁਣ ਉਹ ਇੱਥੇ ਘਰੇ ਬੈਠੀ ਆ ਅੰਦਰ, ਅਸੀਂ ਕਿਵੇਂ ਲੈ ਕੇ ਆਈਏ ਉਹਨੂੰ?
ਨਾ, ਤੁਹਾਨੂੰ ਲਗਭਗ 2 ਘੰਟੇ ਹੋ ਗਏ ਗੇਟ ਖੜਕਾਉਂਦਿਆਂ ਨੂੰ।
ਸਾਨੂੰ 2 ਘੰਟੇ ਹੋ ਗਏ ਜੀ।
ਅੱਛਾ।
ਇੱਥੇ ਖੜਿਆਂ ਨੂੰ।
ਫੌਜੀ ਸਾਹਿਬ, ਇਹ ਹਿਸਾਬ ਨਾਲ ਤਾਂ ਆਪਾਂ ਨੂੰ ਜਿਵੇਂ ਮੰਨ ਲਓ ਸ਼ਾਮ 7 ਵਜਣ ਵਾਲੇ ਹੋਰੇ, 9 ਵਜਣ ਦੇ, ਫਿਰ ਆਪਾਂ ਨੂੰ ਆਪ ਹੀ ਜਾਣਾ ਪਊਗਾ। ਪੁਲਿਸ ਇਹੀ ਪਾਲਦੀ ਹੈ।
ਫੇਰ ਪ੍ਰਸ਼ਾਸਨ ਕਹਿ ਦਿੰਦਾ ਹੈ ਵੀ ਹੁਣ ਹਨੇਰਾ ਹੋ ਗਿਆ, ਅਸੀਂ ਰਾਤ ਨੂੰ ਲੇਡੀਜ਼ ਨੂੰ ਥਾਣੇ ਨਹੀਂ ਲਿਜਾ ਸਕਦੇ। ਠੀਕ ਹੈ, ਇਹ ਕਾਨੂੰਨ ਹੈ ਵੀ ਅਸੀਂ ਥਾਣੇ ਲਈ ਬੁਲਾਵਾਂਗੇ ਲੇਡੀਜ਼ ਨੂੰ ਰਾਤ ਨੂੰ। ਠੀਕ ਹੈ, ਬੁੱਝ ਕੇ ਸਾਨੂੰ ਹੈਰਾਨ ਕੀਤਾ ਜਾ ਰਿਹਾ ਹੈ ਜਾਣਬੁੱਝ ਕੇ ਵੀ ਇੱਥੋਂ ਇਹ ਚਲੇ ਜਾਣਗੇ, ਪਰ ਨਹੀਂ ਚਲੇ ਜਾਵਾਂਗੇ ਹੁਣ ਅਸੀਂ।
ਹਨੇਰਾ ਤਾਂ ਹੋ ਗਿਆ। ਅਸਲ ਕੀ ਮਸਲਾ ਬਣਿਆ ਹੋਇਆ ਹੈ? ਜੋ ਫੌਜੀ ਜਗਤਾਰ ਸਿੰਘ ਛਾਜਲੇ ਤੋਂ, ਇਹਨਾਂ ਦੀ ਪਤਨੀ ਨੇ ਕੋਠੀ 'ਚ ਅੱਧੀ ਕੋਠੀ ਉਹਦੇ ਨਾਂ ਕਰਾਤੀ। ਸਾਹਮਣੇ ਗਲੀ 'ਚ ਕੋਠੀ ਹੈ, ਅੱਧੀ ਕੋਠੀ ਨਾਂ ਕਰਾਤੀ, ਪਰ ਇਸ ਵਕਤ ਫੌਜੀ ਜਗਤਾਰ ਸਿੰਘ ਨੂੰ ਕੋਠੀ ਦੇ ਵਿੱਚ ਵੜਨ ਨਹੀਂ ਦੇ ਰਹੀ। ਸਾਹਮਣੇ ਗਲੀ 'ਚ ਕੋਠੀ ਵੀ ਦਿਖਾਵਾਂ, ਗੁਰਾਂ ਕਰੋ ਜੀ। ਫੌਜੀ ਵਿਚਾਰਾ 2 ਘੰਟੇ ਆਪਦੇ ਗੇਟ ਅੱਗੇ, ਆਪਦੀ ਕੋਠੀ ਅੱਗੇ ਖੜ ਕੇ ਵਾਪਸ ਜਾਣ ਲਈ ਤਿਆਰ ਖੜਾ ਜੇ ਕਹਿ ਦਈਏ।
ਪਰਿਵਾਰ ਲੈ ਜਾਂਦੇ ਚੁੱਕ ਕੇ। ਇੱਕ ਮਿੰਟ, ਤੁਸੀਂ ਉਹਨੂੰ ਵੀ ਨਾਲ ਲੈ ਕੇ ਜਾਓ ਨਾ, ਤੁਸੀਂ ਹੱਦ ਹੋ ਗਈ ਜਿਹਦੇ ਕਰਕੇ ਖੜੇ ਅਸੀਂ। ਤੁਸੀਂ ਉਹਨੂੰ ਕਿਉਂ ਨਹੀਂ ਨਾਲ ਖੜਦੇ?
ਮਹਾਰਾਜ ਮਾਫੀ ਕੌਣ ਦੇਵੇ ਮਹਾਰਾਜ? ਤੁਸੀਂ ਆਪ ਦੇਖੋ ਉਹਨੂੰ ਪਹਿਲਾਂ। ਜਾ ਕੇ ਆਏ ਹਾਂ। ਜੀ, ਦੱਸੋ ਤੁਸੀਂ ਵੀ ਸਹੀ ਸਲਾਮਤ ਆ, ਦੱਸੋ ਤੁਸੀਂ। ਦੱਸੋ, ਬਿਲਕੁਲ ਠੀਕ ਹੈ ਨਾ ਜੀ? ਆ ਜਾ। ਚਲੋ ਬਟਾ ਉਹਨੂੰ ਲੈ ਕੇ ਚਲੋ ਜੀ, ਚਲੋ ਬਾਬਾ ਜੀ ਥਾਣੇ ਜਾਓ। ਉਹਨੇ ਗੇਟ ਹੀ ਨਹੀਂ ਖੋਲ੍ਹਿਆ। ਇਹ ਨਾ ਤੁਸੀਂ ਦੇਖੋ ਯਾਰ ਵੀਰੇ। ਵੀਰੇ, ਤੁਸੀਂ ਕੌਣ ਆਏ ਸੀ? ਤੁਸੀਂ ਆਏ ਸੀ ਨਾ? ਤੁਸੀਂ ਦੱਸੋ ਕੀ ਕਿਹਾ ਤੁਹਾਨੂੰ ਨੇ? ਕਿੰਨਾ ਹੈ ਨਹੀਂ ਤੁਹਾਨੂੰ ਆਪ ਹੀ ਫੁੱਦੂ ਬਣਾਈ ਜਾਂਦੀ ਪੁਲਿਸ ਨੂੰ ਉਹ ਯਾਰ। ਤੁਹਾਨੂੰ ਗੇਟ ਨਹੀਂ ਖੋਲ੍ਹਦੀ ਉਹ ਯਾਰ।
ਇਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਮਾਨਸਾ ਦੇ ਵਿੱਚ ਬਣੇ ਹੋਏ ਨੇ। ਫੌਜੀ ਜਗਤਾਰ ਸਿੰਘ ਛਾਜਲੇ ਪਿੰਡ ਤੋਂ ਵਿਆਹਿਆ ਹੋਇਆ ਸੀ, ਬਾਬੇ ਗਏ ਸੀ ਨਿਮੇੜਨ, ਉਹਨੂੰ ਹਿਸਾਬ ਨਹੀਂ ਦੇ ਰਹੇ ਸੀ, ਪਰ ਅੱਜ ਦੇਖ ਸਕਦੇ ਹੋ ਤਸਵੀਰਾਂ ਜੀ, ਫੌਜੀ ਨੂੰ ਘਰੇ ਨਹੀਂ ਵੜਨ ਦਿੱਤਾ ਫੌਜੀ ਦੇ ਘਰ ਵਾਲੀ ਨੇ। ਉਹ ਸਾਹਮਣੇ ਜਗਤਾਰ ਸਿੰਘ ਖੜਾ ਹੈ, ਉਹ ਖੜਾ ਹੈ ਜੀ, ਦੇਖ ਸਕਦੇ ਹੋ। ਦੇਖ ਸਕਦੇ ਹੋ ਤਸਵੀਰਾਂ ਜੀ, ਆਹ ਸਾਹਮਣੇ ਫੌਜੀ ਖੜਾ ਹੈ ਜੀ, ਆਹ ਖੜਾ ਹੈ, ਬੱਖੀਆਂ ਤੇ ਹੱਥ ਧਰੀ ਖੜਾ ਹੈਗਾ, ਘਰੇ ਨਹੀਂ ਵੜਨ ਦਿੱਤਾ।